ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਨਾਮ ਤੇ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਫੈਬਰਿਕ ਆ, ਵਰਕ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਹੈਵੀ ਤੋਂ ਹੈਵੀ ਸੂਟ ਤਿਆਰ ਕਰਵਾਉਣਾਗਾ, ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਬ੍ਰਾਈਡਲ ਸੂਟ ਤਿਆਰ ਕਰਵਾਉਣਾਗਾ, ਹੈਵੀ ਤੋਂ ਹੈਵੀ ਮਤਲਬ ਤੁਸੀਂ ਹੈਂਡ ਵਰਕ ਦੇ ਵਿੱਚ ਜੋ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਸੂਟ ਉਵੇਂ ਦਾ ਤਿਆਰ ਕਰਵਾ ਕੇ ਲੈ, ਲੈ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਸਾਡੇ ਵਾਲੇ ਵੀ ਦੇਖ ਸਕਦੇ ਹੋ ਤੇ ਆਪਣੇ ਵਾਲੇ ਵੀ ਤੁਸੀਂ ਆਪਣੀ ਖੁਦ ਦੀ ਡਿਜ਼ਾਈਨਿੰਗ ਵੀ ਤੁਸੀਂ ਨਾ ਦਿਖਾ ਕੇ ਸਾਨੂੰ ਆਪਣਾ ਸੇਮ ਉਦਾਂ ਦੀ ਕਾਪੀ ਕਰਵਾ ਕੇ ਲੈ ਸਕਦੇ ਹੋ ਵਰਕ ਦੀ। ਤੇ ਸਾਨੂੰ ਜਿਹੜਾ ਤੁਸੀਂ ਹੈਗਾ ਇੰਸਟਾ ਤੇ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਅਪਲੋਡ ਕੀਤੇ ਹੋਏ ਨੇ, ਲਹਿੰਗੇ ਵਗੈਰਾ ਵੀ ਜੋ ਅਸੀਂ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਸੂਟ ਵਗੈਰਾ ਅਸੀਂ ਤਿਆਰ ਕਰਵਾਏ ਹੋਏ ਨੇ, ਸਾਰਿਆਂ ਦੇ ਵੀਡੀਓ ਸਾਡੇ ਉੱਥੇ ਅਪਲੋਡ ਨੇ। ਤੁਸੀਂ ਉੱਥੋਂ ਡਿਜ਼ਾਈਨ ਜਿਹੜੇ ਸਾਡੇ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਚਾਹੋ ਉਸੇ ਫੈਬਰਿਕ ਦੇ ਵਿੱਚ ਆਪਣੇ ਸਾਰੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਹੋਏ ਨੇ ਸਾਰੇ ਸੂਟ, ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲਾ ਸੂਟ ਆ ਜਿਹੜਾ ਆਪਾਂ ਨੇ ਇਹ ਤਿਆਰ ਕਰਵਾਇਆ ਖਾਦੀ ਸਿਲਕ ਤੇ। ਖਾਦੀ ਸਿਲਕ ਦੀ ਫੈਬਰਿਕ ਹੈਗੀ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੁੰਦਾ ਖਾਦੀ ਸਿਲਕ ਦਾ। ਦੇਖੋ ਕਾਫੀ ਸੋਹਣਾ ਜਿਹਾ ਕਲਰ ਹੈ ਇਹਦਾ, ਲਾਈਟ ਜਿਹਾ ਪਿਸਤਾ ਕਲਰ ਹੈ ਇਹਦਾ, ਲਾਈਟ ਪਿਸਤਾ, ਜ਼ਿਆਦਾ ਡਾਰਕ ਸ਼ੇਡ ਦੇ ਵਿੱਚ ਨਹੀਂ ਹੈਗਾ ਇਹ ਵਾਲਾ ਸੂਟ, ਲਾਈਟ ਜਿਹਾ ਪਿਸਤਾ ਕਲਰ ਹੈ। ਦੇਖੋ ਇਹ ਖਾਦੀ ਸਿਲਕ ਦੀ ਫੈਬਰਿਕ ਆ। ਖਾਦੀ ਜਿਹੜੀ ਤੁਹਾਨੂੰ ਮਿਲੂਗੀ ਇਹ ਪਿਓਰ ਵਾਲੀ, ਪਿਓਰ ਖਾਦੀ ਮਿਲੂ, ਵਿਸਕੋਸ ਖਾਦੀ ਮਿਲੂਗੀ ਪੂਰੀ, ਹੈ ਨਾ। ਤੁਹਾਨੂੰ ਇਹ ਆਪਾਂ ਵਾਈਟ ਫੈਬਰਿਕ ਮਿਲਦਾ ਆਪਾਂ ਨੂੰ, ਵਾਈਟ ਨੂੰ ਆਪਾਂ ਡਾਈ ਕਰਵਾਉਣੇ ਆ, ਡਾਈਏਬਲ ਵੀ ਹੁੰਦਾਗਾ ਬਟ ਉਹ ਆਪਾਂ ਯੂਜ਼ ਨਹੀਂ ਕਰਦੇ ਹੈਗੇ, ਆਪਾਂ ਸਿਰਫ ਡਾਈ ਵਾਲਾ ਹੀ ਫੈਬਰਿਕ ਯੂਜ਼ ਕਰਦੇ ਆਂਗੇ। ਇਹ ਵਾਈਟ ਦੇ ਵਿੱਚ ਮਿਲੂ ਆਪਾਂ ਨੂੰ, ਕਿਸੇ ਵੀ ਕਲਰ 'ਚ ਤੁਸੀਂ ਆਪਣਾ ਡਾਈ ਕਰਵਾ ਸਕਦੇ ਹੋਗੇ। ਇਹ ਵਾਲਾ ਫੈਬਰਿਕ ਹੈ ਜਿਹੜਾ ਖਾਦੀ ਸਿਲਕ ਦੀ ਫੈਬਰਿਕ ਹੈ। ਜੇ ਡਿਜ਼ਾਈਨਿੰਗ ਦਿਖਾਉਣਾ ਤੁਹਾਨੂੰ ਸੂਟ ਦੀ, ਵਰਕ ਇਹ ਤੇ ਬਹੁਤ ਘੱਟ ਹੋਇਆ ਹੈਗਾ, ਵਰਕ ਸਿਰਫ ਆਪਾਂ ਨੇ ਇਹਦੇ ਬਾਟਮ ਤੇ ਹੀ ਕਰਵਾਇਆ ਹੈਗਾ, ਸ਼ਰਟ ਤੇ ਇਹਦੇ ਕੋਈ ਵਰਕ ਨਹੀਂ ਹੈਗਾ। ਦੇਖੋ ਏਦਾਂ ਇਹ ਇਹਦੀ ਸ਼ਰਟ ਆ ਗਈ ਏਦਾਂ। ਇਹ ਜਿਹੜੇ ਸਾਰੇ ਤੁਸੀਂ ਦੇਖ ਰਹੇ ਹੋ ਨਾ ਡਿਜ਼ਾਈਨਿੰਗ ਵਗੈਰਾ ਸੈਂਟਰ ਪੈਨਲ ਦੀ, ਇੱਧਰ ਦੇਖੋ ਪੱਟੀਆਂ ਵਗੈਰਾ ਲਗਾ ਕੇ ਆਪਾਂ ਨੇ ਹਨਾ ਏਦਾਂ ਪੇਸਟਿੰਗ ਪੱਟੀ ਵਗੈਰਾ ਲਗਾ ਕੇ ਆਪਾਂ ਨੇ ਸਟਿਚ ਕਰਵਾਇਆ ਗਿਆ ਏਦਾਂ। ਇਹ ਸਾਰਾ ਨਾ ਆਪਾਂ ਸਟਿਚਿੰਗ ਟਾਈਮ ਹੀ ਕਰਵਾਇਆ ਗਿਆ। ਸ਼ਰਟ ਦੇ ਉੱਪਰ ਜੋ ਵੀ ਕੁਝ ਹੋਇਆ ਹੈ ਸਾਰਾ ਸਟਿਚਿੰਗ ਸਟਾਈਲ ਹੀ ਹੋਇਆ ਹੈਗਾ, ਟੇਲਰ ਦੁਆਰਾ ਕੀਤਾ ਹੋਇਆ ਸਾਰਾ, ਇਹ ਵਰਕਰ ਨੇ ਵਰਕਰ ਨਾਲ ਕੋਈ ਵਰਕ ਨਹੀਂ ਹੋਇਆ ਹੈਗਾ। ਤੇ ਇਹਦੇ ਦੇਖੋ ਬਾਟਮ ਦੇ ਉੱਪਰ ਆਪਾਂ ਨੂੰ ਆਹ ਵਾਲਾ ਵਰਕ ਮਿਲੂਗਾ, ਸਿਰਫ ਬਾਟਮ ਦੇ ਉੱਪਰ ਵਰਕ ਕਰਵਾਇਆ ਹੈਗਾ ਐਵੇਂ, ਬਾਕੀ ਸਾਰਾ ਦੇਖੋ ਐਵੇਂ ਇਹਦੇ ਹੈਗਾ ਬਾਹਾਂ ਬਾਹਾਂ ਦੇ ਉੱਪਰ ਇਹ ਵਾਲਾ।
ਕਾਫੀ ਸੋਹਣਾ ਦੇਖੋ ਆਪਣਾ ਡਿਜ਼ਾਈਨ ਆ ਜਿਹੜਾ ਤਿਆਰ ਹੋਇਆ ਹੈਗਾ। ਬਾਹਾਂ ਦੇ ਉੱਪਰ ਕੰਟਰਾਸਟ ਪੱਟੀ ਲੱਗੀ ਹੋਈ ਹੈਗੀ ਤੇ ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਤਿਆਰ ਹੈਗਾ। ਦੁਪੱਟਾ ਵੀ ਤੁਹਾਨੂੰ ਦਿਖਾਉਣੇ ਹੈਗੇ। ਦੇਖੋ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਤੇ ਸਾਰੇ ਦੁਪੱਟੇ ਦੇ ਦੇਖੋ ਆਪਣੇ ਦਾ ਜਿਹੜੀ ਡਬਲ ਪੱਟੀ ਹੈਗੀ, ਉਹਦੇ ਨਾਲ ਫਿਨਿਸ਼ਿੰਗ ਕਰਵਾਈ ਆ। ਦੇਖੋ, ਇਹਦਾ ਔਰੇਂਜ ਕਲਰ ਦੀ ਤੇ ਆਪਣੀ ਮਜੈਂਟਾ ਕਲਰ ਦੀ ਜਿਹੜੀ ਹੈਗੀ ਆਪਣੀ ਕੰਟਰਾਸਟ ਪੱਟੀ ਲੱਗੀ ਹੋਈ ਹੈਗੀ, ਸਾਰੇ ਡਬਲ ਪੱਟੀ ਨਾਲ ਆਪਾਂ ਨੇ ਤਿਆਰ ਕਰਵਾਇਆ ਦਾ। ਡਬਲ ਲੇਸ, ਇੱਧਰ ਵੀ ਲੇਸ ਕੱਢੀ ਹੈ ਦੇਖੋ, ਇੱਧਰ ਵਾਲੀ ਸਾਈਡ ਵੀ ਲੇਸ ਕੱਢੀ ਹੈਗੀ। ਦੋਵੇਂ ਡਬਲ ਲੇਸ ਕੱਢ ਕੇ ਆਪਾਂ ਨੇ ਸਾਰੇ ਦੁਪੱਟੇ ਤੇ ਦਾ ਪੇਸਟਿੰਗ ਪੱਟੀ ਲਗਵਾਈ ਹੈ। ਅਗਰ ਤੁਸੀਂ ਇਹੋ ਜਿਹਾ ਕੰਮ ਕਰਵਾਉਣਾ ਹੁੰਦਾ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋਗੇ ਵੀ ਸਾਡੇ ਸੂਟ ਦੇ ਉੱਪਰ ਇਹ ਵਾਲਾ ਹੋਣਾ ਚਾਹੀਦਾ, ਅਦਰਵਾਈਜ਼ ਤੁਹਾਨੂੰ ਇਕੱਲੇ ਫਿਨਿਸ਼ਿੰਗ ਹੈ ਜਿਹੜੀ ਇਕੱਲੀ ਗੋਟੇ ਦਿੱਤੀ ਜਾਊਗੀ, ਹਨਾ, ਕਿਉਂਕਿ ਇਹਦੇ ਇਹਦੇ ਉੱਪਰ ਕਾਫੀ, ਹਨਾ, ਆਪਾਂ ਕਹਿੰਦੇ ਪ੍ਰਾਈਸ ਹਾਈ ਚਲਾ ਜਾਂਦਾ ਇਹ ਚੀਜ਼ਾਂ ਕਰਵਾਉਣ ਦੇ ਨਾਲ। ਬਹੁਤ ਟਾਈਮ ਬਰਬਾਦ ਹੁੰਦਾ ਹੀ ਇਹ ਚੀਜ਼ਾਂ ਤੇ, ਹਨਾ, ਕਾਫੀ ਹਾਰਡ ਵਰਕ ਨਾਲ ਹੁੰਦਾ ਇਹ ਵਾਲਾ ਕੰਮ ਜਿਹੜਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਆਪਣਾ ਵਧੀਆ ਗਰਲਿਸ਼ ਜੀ ਲੁੱਕ ਵਾਲਾ ਡਿਫਰੈਂਟ ਦੇਖੋ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਨਾਲੇ ਵਰਕ ਵੀ ਹੋ ਗਿਆ ਤੇ ਨਾਲੇ ਸਟਿਚਿੰਗ ਸਟਾਈਲ ਵੀ ਹੋ ਗਿਆ ਇਹਦੇ ਉੱਪਰ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਖਾਦੀ ਸਿਲਕ ਦਾ ਜਿਹੜਾ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਹੀ ਆਪਣਾ, ਹਨਾ, ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਤੁਸੀਂ ਇਹ 'ਚ ਕੋਈ ਹੋਰ ਵਰਕ ਵਗੈਰਾ ਸ਼ਰਟ ਤੇ ਐਡ ਕਰਵਾਉਣਾ ਤਾਂ ਆਪਣਾ ਉਹ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਆਪਾਂ ਨੇ ਬਲੈਕ ਕਲਰ ਦੇ ਉੱਪਰ ਤਿਆਰ ਕਰਵਾਇਆ ਹੈਗਾ। ਬਲੈਕ ਕਲਰ ਦਾ ਸੂਟ ਹੈਗਾ ਆਪਣਾ ਇਹ, ਤੇ ਇਹਦੀ ਜਿਹੜੀ ਨੈਚੁਰਲ ਕਰੇਪ ਦੀ ਜਿਹੜੀ ਫੈਬਰਿਕ ਹੈਗੀ, ਨੈਚੁਰਲ ਕਰੇਪ ਦੀ ਫੈਬਰਿਕ ਆ ਤੇ ਬਲੈਕ ਕਲਰ ਹੈਗਾ। ਦੇਖੋ, ਇਹਦੀ ਸ਼ਰਟ ਦੇ ਉੱਪਰ ਵੀ ਆਪਾਂ ਸਾਰਾ ਹੈਂਡ ਵਰਕ ਦੇ ਨਾਲ ਹੀ ਤਿਆਰ ਕਰਵਾਇਆ ਹੈਗਾ ਇਹ ਜਿਹੜਾ ਸੂਟ ਹੈਗਾ। ਸ਼ਰਟ ਤੇ ਇਕੱਲੇ ਨੈਕ ਤੇ ਵਰਕ ਆ ਗਿਆ ਐਦਾਂ ਦੇਖੋ, ਟੋਟਲ ਹੈਂਡ ਦੇ ਵਿੱਚ ਤਿਆਰ ਹੈਗਾ। ਨੈਕ ਤੇ ਵਰਕ ਆ ਗਿਆ ਤੇ ਬਾਹਾਂ ਦੇ ਉੱਪਰ ਜਿਹੜਾ ਵਰਕ ਹੈਗਾ ਇਹ ਪੈਚ ਲਾ ਕੇ ਵਰਕ ਹੋਇਆ ਹੈਗਾ। ਦੇਖੋ, ਇੱਦਾਂ ਆਹ ਵਾਲਾ ਪੈਚ ਲਗਾ ਕੇ ਵਰਕ ਹੋਇਆ ਹੈਗਾ ਸਾਰਾ ਬਾਹਾਂ ਦੇ ਉੱਪਰ ਜੋ ਵਰਕ ਹੈਗਾ। ਇੱਦਾਂ ਟੂ ਸ਼ੇਡ ਦੇ ਹਨਾ ਜਿਹੜੇ ਪੈਚ ਨੇਗੇ ਆਪਾਂ ਨੇ ਉਹ ਲਗਾਏ ਨੇਗੇ ਤੇ ਇੱਦਾਂ ਦੇ ਵਰਕ ਹੋਇਆ ਹੈ ਪੈਚ ਲਗਾ ਕੇ, ਟੋਟਲ ਹੈਂਡ ਦੇ ਵਿੱਚ ਹੀ ਤਿਆਰ ਹੈਗਾ। ਇਹ ਵਾਲਾ ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਸੂਟ ਆਪਾਂ ਨੇ ਰੈਡੀ ਕਰਵਾਇਆ। ਇਹਦੇ ਘੇਰੇ ਵਗੈਰਾ ਤੇ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਜਿਹੜਾ ਹੋਰ ਕੋਈ ਹਨਾ ਨਾਲ ਐਡ ਕਰਵਾ ਸਕਦੇ ਹੋਗੇ। ਦੇਖੋ, ਇਹ ਵਾਲਾ ਕੰਟਰਾਸਟ ਦੇ ਵਿੱਚ ਪੈਚ ਨਾਲ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਗਰਲਿਸ਼ ਜੀ ਲੁੱਕ ਵਾਲਾ ਆਪਣਾ ਸੂਟ ਤਿਆਰ ਹੋਇਆ ਹੈਗਾ, ਡਿਫਰੈਂਟ ਸਟਾਈਲ ਦੇ ਨਾਲ ਤੇ ਡਿਫਰੈਂਟ ਵਰਕ ਦੇ ਨਾਲ, ਹਨਾ। ਤੁਸੀਂ ਆਪਣਾ ਐਦਾਂ ਵੀ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆ। ਫੈਬਰਿਕ ਦੀ ਸਿਲੈਕਸ਼ਨ ਤੁਹਾਡੀ ਆਪਣੀ ਆ, ਵਰਕ ਦੀ ਆਪਣੀ ਆ। ਇਹਦੇ ਵਿੱਚ ਕੁਝ ਐਡ ਕਰਵਾਉਣਾ ਬਾਟਮ ਦਾ, ਘੇਰੇ ਦਾ, ਹਨਾ, ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਆਪਣੇ ਤਿਆਰ ਕਰਵਾਇਆ ਟੈਬੀ ਸਿਲਕ ਦੀ ਫੈਬਰਿਕ ਤੇ, ਤੇ ਮਸਟਰਡ ਕਲਰ ਇਹਦਾ, ਮਸਟਰਡ ਕਲਰ ਆ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਮਸ਼ੀਨ ਵਰਕ ਦੇ ਵਿੱਚ ਤਿਆਰ ਹੈ ਇਹ ਵਾਲਾ ਸੂਟ ਆਪਣਾ, ਮਸ਼ੀਨ ਵਰਕ ਦਾ ਸੂਟ ਹੈਗਾ।
ਦੇਖੋ, ਇਹ ਵਾਲਾ ਵਰਕ ਆ ਸਾਰਾ, ਇਹ ਫੁਲਕਾਰੀ ਜੀ ਵਾਲਾ ਵਰਕ ਹੈ ਜਿਹੜਾ ਆਪਾਂ ਨੇ ਥ੍ਰੈਡ ਦੇ ਨਾਲ, ਇੱਕ ਥ੍ਰੈਡ ਆ ਜਿਹੜਾ ਫਰੋਜੀ ਕਲਰ ਦਾ, ਇੱਕ ਮੈਰੂਨ ਕਲਰ ਦਾ, ਇੱਕ ਮੋਰ ਪੰਖੀ ਹਨਾ, ਇਹ ਵਾਲੇ ਆਪਾਂ ਯੂਜ਼ ਕੀਤੇ ਨੇ, ਵਿੱਚ ਜਰੀ ਵੀ ਯੂਜ਼ ਹੋਈ ਹੈਗੀ ਇਹਦੇ। ਸਾਰਾ ਦੇਖੋ ਵਰਕ ਇਹਦਾ ਸ਼ਰਟ ਦੇ ਉੱਪਰ ਆਊਗਾ, ਇਹ ਵਾਲਾ ਸਾਰੀ ਸ਼ਰਟ ਦੇ ਉੱਪਰ ਵਰਕ ਹੈਗਾ ਤੇ ਇਹਦੇ ਬਾਹਾਂ ਦੇ ਉੱਪਰ ਵੀ ਵਰਕ ਆ। ਤੇ ਐਦਾਂ ਹੀ ਇਹਦੀ ਜਿਹੜੀ ਆਪਾਂ ਪੈਂਟ ਪਲਾਜ਼ੋ ਆ, ਆਪਾਂ ਉਹਦੀਆਂ ਮੂਰੀਆਂ ਦੇ ਉੱਪਰ ਕਰਵਾਇਆ। ਦੇਖੋ ਵਰਕ ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ ਵਾਲਾ ਸੂਟ ਮਸ਼ੀਨ ਦੇ ਵਿੱਚ। ਦੇਖੋ, ਇਹਦੇ ਤੁਸੀਂ ਮਸ਼ੀਨ ਵਰਕ ਦੇ ਵਿੱਚ ਵੀ ਐਵੇਂ ਪਾਰਟੀ ਵੇਅਰ ਸੂਟ ਤਿਆਰ ਕਰਵਾ ਸਕਦੇ ਹੋ। ਕਿੰਨੇ ਸੋਹਣੇ ਲੁੱਕ ਵਾਲਾ ਸੂਟ ਹੈਗਾ ਇਹ, ਵਧੀਆ ਪਾਰਟੀ ਵੇਅਰ ਸੂਟ ਆਪਣਾ ਮਸ਼ੀਨ ਵਰਕ 'ਚ ਤਿਆਰ ਹੋਇਆ। ਨਾਲ ਆਪਾਂ ਇਹਦੇ ਦੁਪੱਟਾ ਜਿਹੜਾ ਪਿਓਰ ਚਨੂਨ ਦਾ ਰੈਡੀ ਕਰਵਾਇਆ ਹੈਗਾ। ਦੇਖੋ, ਮਤਲਬ ਸਾਰਾ ਆਪਾਂ ਟਾਈ ਡਾਈ ਦੁਪੱਟਾ ਕਰਵਾਇਆ ਹੈਗਾ। ਟਾਈ ਡਾਈ ਦੁਪੱਟਾ ਦੇਖੋ ਇਦਾਂ ਕਰਵਾਇਆ ਹੈਗਾ ਤੇ ਉਦਾਂ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਜਿਹੜਾ ਬਣ ਕੇ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ, ਵਧੀਆ ਪਾਰਟੀ ਵੇਅਰ। ਤੁਸੀਂ ਐਦਾਂ ਦੇ ਸੂਟ ਵੀ ਆਪਣੇ ਹਨਾ ਤਿਆਰ ਕਰਵਾ ਸਕਦੇ ਹੋ ਮਸ਼ੀਨ ਵਰਕ ਦੇ ਵਿੱਚ। ਕਾਫੀ ਸੋਹਣੀ ਆਪਣੀ ਜਿਹੜੀ ਇਹ ਜਿਹੜਾ ਵਰਕ ਦੇ ਨਾਲ ਰੈਡੀ ਹੈਗਾ। ਤੁਸੀਂ ਆਪਣੇ ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ ਕਰਕੇ ਆਪਣਾ ਜਿਹੜਾ ਆਰਡਰ ਸਾਨੂੰ ਪਲੇਸ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਆਪਣਾ ਜਿਹੜਾ ਹੈਗਾ ਇਹ ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਹੋਇਆ ਹੈਗਾ। ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਆ। ਦੇਖੋ, ਆਪਣਾ ਸਕਾਈ ਕਲਰ ਇਹਦਾ। ਆਪਾਂ ਔਰਗੈਂਜਾ ਦੀ ਇਹ ਸ਼ਰਟ ਹੈਗੀ, ਸ਼ਰਟ ਆ ਜਿਹੜੀ ਆਪਣੇ ਕੋਲ ਔਰਗੈਂਜਾ ਦੇ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਇਹ ਵਾਲਾ ਸੂਟ। ਦੇਖੋ, ਇਹਨੂੰ ਸੈਂਟਰ ਪੈਨਲ ਨੇਗੇ ਤੇ ਗਲੇ ਦਾ ਵਰਕ ਹੈਗਾ। ਆਹ ਵਾਲਾ ਗਲੇ ਦਾ ਵਰਕ ਆ ਗਿਆ, ਸੈਂਟਰ ਪੈਨਲ ਨੇਗੇ ਤੇ ਇਹਦੀਆਂ ਬਾਹਾਂ ਤੇ ਵਰਕ ਹੈਗਾ। ਦੇਖੋ, ਬਾਹਾਂ ਤੇ ਵਰਕ ਹੈਵੀ ਹੈ ਪੂਰਾ, ਬਾਹਾਂ ਤੇ ਪੂਰਾ ਹੈਵੀ ਵਰਕ ਹੋਇਆ ਹੈਗਾ ਤੇ ਇਹਦੀ ਬਾਟਮ ਤੇ ਵਰਕ ਆ ਗਿਆ ਐਵੇਂ। ਨਾਲ ਆਪਾਂ ਕਰੇਪ ਦੀ ਬਾਟਮ ਲਗਾਈ ਆ, ਔਰਗੈਂਜਾ ਦੀ ਸ਼ਰਟ ਆ ਗਈ, ਕਰੇਪ ਦੀ ਬਾਟਮ ਆ, ਮਤਲਬ ਮੂਰੀਆਂ ਦੇ ਉੱਪਰ ਵਰਕ ਹੋਇਆ ਹੈ ਇਹਦਾ। ਤੇ ਆਹ ਵਾਲਾ ਆਪਣਾ ਦੇਖੋ ਐਵੇਂ ਹੋਇਆ ਹੈਗਾ ਬਾਹਾਂ ਦੇ ਉੱਪਰ, ਸੈਂਟਰ ਪੈਨਲ ਨੇ, ਬਾਹਾਂ ਦਾ ਵਰਕ ਆ, ਟੋਟਲ ਹੈਂਡ ਵਰਕ ਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਹੋਰ ਇਹਦੇ ਕੋਈ ਮਤਲਬ ਹੈ ਨਹੀਂਗਾ, ਆਪਾਂ ਫਿਨਿਸ਼ਿੰਗ ਦਿੱਤੀ ਦੇਖੋ ਇਦਾਂ ਪੱਟੀ ਦੇ ਨਾਲ ਨੀਚੇ। ਬਾਕੀ ਤੁਸੀਂ ਆਪਣਾ ਜਿਹੜੇ ਹੀ ਫੈਬਰਿਕ ਤੇ ਕਰਾਉਣਾ, ਪਲੇਨ ਤੇ ਕਰਾਉਣਾਗਾ ਹਨਾ, ਆਪਾਂ ਨੂੰ ਜੈਪੁਰੀ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਆਪਣੀ ਵੀਡੀਓ ਵਿੱਚ ਕਾਫੀ ਵਾਰ ਵੀ ਜੈਪੁਰੀ ਦੇ ਵਿੱਚ ਆਪਾਂ ਨੂੰ ਕਰੇਪ ਦੇ ਵਿੱਚ, ਔਰਗੈਂਜਾ 'ਚ, ਜੋਰਜੱਟ 'ਚ, ਸਿਮਰ ਟਿਸ਼ੂ 'ਚ ਕਾਫੀ ਸਾਰੇ ਆਪਾਂ ਨੂੰ ਹਨਾ ਆਉਂਦੇ ਨੇਗੇ, ਮਤਲਬ ਇਹ ਫੈਬਰਿਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਉਂਦਾ ਹੈਗਾ। ਤੁਸੀਂ ਆਪਣਾ ਭਾਵੇਂ ਆਲ ਓਵਰ ਇਦਾਂ ਦਾ ਸੂਟ ਲੈ ਕੇ ਉੱਤੇ ਵਰਕ ਕਰਵਾਓ, ਭਾਵੇਂ ਆਪਣਾ ਮੈਚਿੰਗ ਕਰਵਾਓ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਤੇ ਨਾਲ ਇਹਦੇ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਇੱਕ ਕਲਰ ਦਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਤਿਆਰ ਹੋਇਆਗਾ ਸੂਟ। ਤੁਸੀਂ ਆਪਣਾ ਕਿਵੇਂ ਮਰਜ਼ੀ, ਜਿਵੇਂ ਚਾਹੋ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ, ਸਕਿਪ ਕਰਵਾ ਕੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿਵੇਂ ਤੁਸੀਂ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵਰਕ ਚੇਂਜ ਕਰ ਸਕਦੇ ਹੋ ਹਨਾ, ਤੇ ਕਿਵੇਂ ਆਪਣਾ ਵਰਕ ਸਕਿਪ ਕਰਵਾ ਕੇ, ਐਡ ਕਰਵਾ ਕੇ ਤੁਸੀਂ ਨਾ ਉਸ ਦਾ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਗਾ ਵੀ ਆਪਣਾ ਡਿਜ਼ਾਈਨ ਆਪਣੇ ਅਕੋਰਡਿੰਗ ਆਪਾਂ ਆਪਣਾ ਹਨਾ ਜਿਹੜਾ ਚੇਂਜ ਹੈ ਉਹ ਕਰ ਸਕਦੇ ਹੁੰਦੇ ਹੈਗੇ। ਜੇ ਘੇਰੇ ਵਾਲਾ ਵਰਕ ਉਹਨੂੰ ਸੈਂਟਰ ਪੈਨਲਾਂ 'ਚ ਚੇਂਜ ਕਰ ਸਕਦੇ ਹਾਂ, ਜੇ ਸੈਂਟਰ ਪੈਨਲ ਹੈ ਤਾਂ ਉਹਨੂੰ ਘੇਰੇ ਵਾਲਾ, ਤੇ ਉਹੀ ਵਰਕ ਆਪਾਂ ਸੇਮ ਬਾਟਮ ਤੇ ਨਾ ਜਿਵੇਂ ਆਪਾਂ ਪਸੰਦ ਕਰਦੇ ਆਂਗੇ, ਆਪਾਂ ਉਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਹਾਂਜੀ, ਸਾਰੇ ਡਿਟੇਲਸ ਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero।
ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।